ਬਹੁਤ ਹੀ ਸਤਿਕਾਰਯੋਗ ਗੁਰੂ ਰੂਪ ਗੁਰੂ ਸਵਾਰੇ ਖਾਲਸਾ ਜੀ, ਆਓ ਸਭ ਤੋਂ ਪਹਿਲਾਂ ਗੁਰਦੇਵ ਪਾਤਸ਼ਾਹ ਦੀ ਬਖਸ਼ਿਸ਼ ਪਵਿੱਤਰ ਫਤਿਹ ਬੁਲੰਦ ਕਰੀਏ। ਸਤਿਕਾਰ ਸਹਿਤ ਆਖਣਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨੇ ਸੋਸ਼ਲ ਮੀਡੀਆ ਦੇ ਵਿੱਚ, ਅਖਬਾਰਾਂ ਦੇ ਵਿੱਚ ਹਿੰਦੁਸਤਾਨ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਦਾ ਇੱਕ ਟਵੀਟ ਜਾਂ ਇੱਕ ਬਿਆਨ ਜਿਹੜਾ ਉਹ ਵੇਖਿਆ ਹੋਵੇਗਾ। ਉਸ ਟਵੀਟ ਦੇ ਵਿੱਚ ਉਹਨਾਂ ਨੇ ਕਿਹਾ ਕਿ ਲਗਭਗ 30 ਸਾਲਾਂ ਤੋਂ ਚੱਲ ਰਹੀ ਇੱਕ ਵੱਡੀ ਜੰਗ ਦੇ ਵਿੱਚ ਸੁਰੱਖਿਆ ਫੋਰਸਾਂ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਕਿ ਇੱਕ ਬਹੁਤ ਵੱਡਾ ਆਗੂ ਜਿਹੜਾ ਸੀ, ਉਹ ਸੁਰੱਖਿਆ ਫੋਰਸਾਂ ਦੇ ਨਾਲ ਹੋਏ ਮੁਕਾਬਲੇ ਦੇ ਵਿੱਚ ਮਾਰਿਆ ਗਿਆ। ਇਸੇ ਤਰ੍ਹਾਂ ਦੀ ਗੱਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਵੀ ਆਪਣੇ ਬਿਆਨ ਦੇ ਵਿੱਚ ਕੀਤੀ ਗਈ ਕਿ ਸੁਰੱਖਿਆ ਬਲਾਂ ਨੂੰ ਵਧਾਈ ਦਿੱਤੀ ਜਾਂਦੀ ਹੈ ਕਿ ਇੱਕ ਬਹੁਤ ਵੱਡਾ ਜਿਹੜਾ ਦੇਸ਼ ਵਿਰੋਧੀ ਜਾਂ ਕਹਿ ਸਕਦੇ ਹੋ ਕਿ ਇੱਕ ਆਗੂ ਸੀ, ਉਹ ਮਾਰਿਆ ਗਿਆ। ਇਸੇ ਤਰ੍ਹਾਂ ਜਦੋਂ ਤੁਸੀਂ ਮੀਡੀਆ ਦੇ ਵਿੱਚ ਵੇਖਦੇ ਹੋ ਤੇ ਦੀਵਾਲੀ ਵਰਗਾ ਮਾਹੌਲ ਬਣਿਆ ਪਿਆ ਸੀ ਕਿ ਇੱਕ ਬਹੁਤ ਵੱਡਾ ਜਿਹੜਾ ਆਗੂ, ਉਸ ਨੂੰ ਮਾਰਨ ਤੋਂ ਬਾਅਦ ਇੱਕ ਬਹੁਤ ਵੱਡੀ ਕਾਮਯਾਬੀ ਜਿਹੜੀ ਹੈ ਉਹ ਸੁਰੱਖਿਆ ਦਸਤਿਆਂ ਨੂੰ ਮਿਲੀ ਹੈ ਕਿ 30 ਸਾਲਾਂ ਤੋਂ ਉਹ ਜਿਹੜਾ ਆਗੂ ਸੀ ਸੁਰੱਖਿਆ ਦਸਤਿਆਂ ਦੇ ਨਾਲ ਇੱਕ ਵੱਡੀ ਲੁਕਣ ਮੀਚੀ ਖੇਡ ਰਿਹਾ ਸੀ। ਉਸ ਦੀ ਉਮਰ ਤਕਰੀਬਨ 71 ਸਾਲਾਂ ਦੇ ਕਰੀਬ, ਨਕਸਲੀ ਲਹਿਰ ਦਾ ਇੱਕ ਵੱਡਾ ਆਗੂ ਤੇ ਇੱਕ ਵੱਡਾ ਨਾਮ, ਜਿਹੜਾ ਲੰਬੇ ਸਮੇਂ ਤੋਂ ਰੂਪੋਸ਼ ਸੀ ਔਰ ਜਿਸ ਦੇ ਬਾਰੇ ਮੰਨਿਆ ਜਾਂਦਾ ਸੀ ਕਿ ਉਹ ਲੈਨਿਨਵਾਦ ਤੇ ਮਾਓਵਾਦ ਦੀ ਵਿਚਾਰਧਾਰਾ ਦਾ ਮੁਦਈ, ਇੱਕ ਸਿਧਾਂਤਿਕ ਤੌਰ ਤੇ ਬਹੁਤ ਹੀ ਦ੍ਰਿੜ ਜਿਹੜਾ ਉਹ ਅੱਤਵਾਦੀ ਹੈ ਜਾਂ ਮਾਓਇਸਟ ਹੈ। ਬਹੁਤ ਦਾਨਿਸ਼ਮੰਦ ਗਿਣਿਆ ਜਾਂਦਾ ਸੀ ਤੇ ਖਾਸ ਕਰਕੇ ਗੁਰਿੱਲਾ ਲਹਿਰ ਦਾ ਮਾਹਰ ਮੰਨਿਆ ਜਾਂਦਾ ਸੀ। ਆਧੁਨਿਕ ਤਕਨੀਕ ਦਾ ਜਾਦੂਗਰ ਉਸ ਨੂੰ ਇਸ ਕਰਕੇ ਮੰਨਿਆ ਜਾਂਦਾ ਸੀ ਕਿ ਉਸ ਨੇ ਇੱਕ ਚੰਗੇ ਇੰਜੀਨੀਅਰਿੰਗ ਕਾਲਜ ਦੇ ਵਿੱਚੋਂ ਬੀਟੈਕ ਕੀਤੀ ਹੋਈ ਸੀ ਤੇ ਉਹਦੀ ਖੂਬੀ ਇਹ ਸੀ ਕਿ ਉਹ ਮੋਹਰੀ ਹੋ ਕੇ ਜੂਝਣ ਵਾਲਾ ਆਪਣੀ ਉਸ ਫੌਜ ਦਾ ਇੱਕ ਸਿਪਾਹੀ ਵੀ ਸੀ। ਰਣਨੀਤੀਕਾਰ ਦੇ ਤੌਰ ਦੇ ਉੱਪਰ ਜਾਂ ਕੂਟਨੀਤਿਕ ਤੌਰ ਦੇ ਉੱਪਰ ਉਸ ਦੀ ਅਹਿਮੀਅਤ ਨੂੰ ਸੁਰੱਖਿਆ ਬਲਾਂ ਦੇ ਵੱਲੋਂ ਤੇ ਉਸ ਇਲਾਕੇ ਦੇ ਰਾਜਨੀਤਿਕ ਆਗੂਆਂ ਵੱਲੋਂ ਵੀ ਪ੍ਰਵਾਨ ਕੀਤਾ ਜਾਂਦਾ ਸੀ। ਇਸ ਦਾ ਨਾਮ ਸੀ ਨੰਬਾਲਾ ਕੇਸ਼ਵ ਰਾਓ, ਜਾਂ ਕਈ ਥਾਵਾਂ ਦੇ ਉੱਪਰ ਉਸ ਦੇ ਹੋਰ ਵੀ ਬਹੁਤ ਸਾਰੇ ਨਾਮ ਮਿਲਦੇ ਨੇ। ਉਹਨਾਂ ਦਾ ਜ਼ਿਕਰ ਅਸੀਂ ਬਾਅਦ ਚ ਵੀ ਕਰਦੇ ਹਾਂ। ਕਿਤੇ ਬਸਾਵਰ ਰਾਜੂ ਨਾਮ ਵੀ ਮਿਲਦਾ ਹੈ, ਕਿਤੇ ਕੇਸ਼ਵ ਰਾਓ ਨਾਮ ਮਿਲਦਾ ਹੈ, ਪਰ ਉਸ ਨੂੰ ਇਸ ਨਕਸਲਵਾੜੀ ਲਹਿਰ ਦਾ ਇੱਕ ਪ੍ਰਮੁੱਖ ਆਗੂ ਜਿਹੜਾ ਉਹ ਮੰਨਿਆ ਜਾਂਦਾ ਸੀ। ਔਰ ਤਕਰੀਬਨ 21 ਮਈ ਨੂੰ ਜੇਕਰ ਅਸੀਂ ਸੁਰੱਖਿਆ ਫੋਰਸਾਂ ਦੇ ਬਿਆਨਾਂ ਨੂੰ ਸਮਝੀਏ ਤਾਂ ਤਕਰੀਬਨ 48 ਤੋਂ 50 ਘੰਟੇ ਦਾ ਇੱਕ ਲੰਬਾ ਮੁਕਾਬਲਾ, ਜਿਹਦੇ ਵਿੱਚ ਆਪਣੇ 27 ਸਾਥੀਆਂ ਸਮੇਤ ਉਸ ਦੀ ਮੌਤ ਹੋ ਗਈ। ਮੁਕਾਬਲੇ ਦੇ ਵਿੱਚ ਉਹ ਮਾਰਿਆ ਗਿਆ। ਪਰਿਵਾਰਕ ਤੌਰ ਤੇ ਉਸ ਦਾ ਇੱਕ ਭਰਾ ਸੀ, ਦੋ ਭੈਣਾਂ, ਔਰ ਕਿਸੇ ਸਮੇਂ ਜਦੋਂ ਇਹਦਾ ਵਿਦਿਆਰਥੀ ਜੀਵਨ ਸੀ ਤੇ ਇਹ ਵਾਲੀਬਾਲ ਦਾ ਸੂਬਾ ਪੱਧਰੀ ਖਿਡਾਰੀ ਸੀ। ਰੀਜਨਲ ਇੰਜੀਨੀਅਰਿੰਗ ਕਾਲਜ ਵਾਰੰਗਲ ਤੋਂ, ਜਿਸ ਨੂੰ ਹੁਣ ਆਈਆਈਟੀ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਹੈ, ਇਹ ਬੀਟੈਕ ਦਾ ਗ੍ਰੈਜੂਏਟ ਸੀ ਤੇ ਪਿਤਾ ਇਸ ਦਾ ਅਧਿਆਪਕ ਸੀ।
ਇਸ ਨੇ ਕਹਿ ਸਕਦੇ ਹੋ ਕਿ ਅਨੇਕਾਂ ਹੀ ਨਾਮ ਆਪਣੇ ਇਸ ਰੂਪੋਸ਼ੀ ਦੇ ਜੀਵਨ ਦੇ ਦੌਰਾਨ ਵਰਤੇ। ਬਾਸਵਰਾਜੂ, ਪ੍ਰਕਾਸ਼, ਗੰਗਨਾ, ਕ੍ਰਿਸ਼ਨ, ਉਮੇਸ਼ ਸ਼ਰਮਾ, ਇੰਨੇ ਜ਼ਿਆਦਾ ਨਾਵਾਂ ਦੀ ਵਰਤੋਂ ਕੀਤੀ ਕਿ ਸ਼ਾਇਦ ਇਹੀ ਕਾਰਨ ਸੀ ਕਿ ਇੱਕ ਬਹੁਤ ਲੰਬਾ ਸਮਾਂ ਉਹ ਇੱਕ ਰੂਪੋਸ਼ ਆਗੂ ਦੇ ਤੌਰ ਦੇ ਉੱਪਰ ਉਸ ਨਕਸਲਵਾੜੀ ਲਹਿਰ ਦੀ ਜਿਹੜੀ ਅਗਵਾਈ ਕਰਦਾ ਰਿਹਾ। ਵੱਖ-ਵੱਖ ਸੂਬਿਆਂ ਨੇ ਉਹਦੇ ਸਿਰ ਦੇ ਉੱਪਰ ਵੱਖੋ ਵੱਖਰਾ ਇਨਾਮ ਰੱਖਿਆ ਹੋਇਆ ਸੀ। ਜੇਕਰ ਵੱਖ-ਵੱਖ ਸੂਬਿਆਂ ਵੱਲੋਂ ਉਹਦੇ ਸਿਰ ਦੇ ਉੱਪਰ ਰੱਖੇ ਗਏ ਇਨਾਮ ਦੀ ਗੱਲ ਕਰੀਏ ਤਾਂ ਉਹ 2 ਤੋਂ 2.5 ਕਰੋੜ ਦੇ ਕਰੀਬ ਬਣਦਾ ਹੈ। ਪਰ ਜਦੋਂ ਦਾ ਘਰ ਛੱਡਿਆ, ਉਸ ਤੋਂ ਬਾਅਦ ਉਹ ਦੁਬਾਰਾ ਘਰ ਵਾਪਸ ਨਹੀਂ ਆਇਆ ਤੇ ਲਗਾਤਾਰ 43 ਸਾਲ ਉਹ ਇਸ ਸੰਘਰਸ਼ ਦੇ ਵਿੱਚ ਸੁਰੱਖਿਆ ਫੋਰਸਾਂ ਦੇ ਨਾਲ, ਫੌਜ ਦੇ ਨਾਲ, ਪੁਲਿਸ ਦੇ ਨਾਲ ਲੁਕਣ ਮੀਚੀ ਖੇਡਦਾ ਰਿਹਾ। ਖੈਰ, ਜਿਹੜਾ ਬਸਤਰ ਦਾ ਇਲਾਕਾ ਹੈ, ਤਕਰੀਬਨ 7000 ਵਰਗ ਮੀਲ ਦਾ, ਪੂਰੀ ਤਰ੍ਹਾਂ ਦੇ ਨਾਲ ਇੱਕ ਜੰਗਲੀ ਇਲਾਕਾ, ਜਿਸ ਨੂੰ ਬਾਗੀਆਂ ਦਾ ਗੜ੍ਹ ਵੀ ਮੰਨਿਆ ਜਾਂਦਾ ਹੈ, ਪਰ ਉੱਥੇ ਜਿਹੜੇ ਇਹ ਮਾਓਵਾਦੀ ਸੀ, ਇਹਨਾਂ ਦੀ ਇੱਕ ਤਰ੍ਹਾਂ ਦੇ ਨਾਲ ਸਮਾਨ ਅੰਤਰ ਸਰਕਾਰ ਵੀ ਚੱਲਦੀ ਸੀ। ਸਾਰੇ ਵਿਭਾਗ ਸੀ ਇਹਨਾਂ ਦੇ, ਇਹਨਾਂ ਦਾ ਖੁਫੀਆ ਵਿਭਾਗ, ਇਹਨਾਂ ਦਾ ਫੌਜੀ ਵਿਭਾਗ, ਇਹਨਾਂ ਦਾ ਰੱਖਿਆ ਵਿਭਾਗ, ਇਹਦੇ ਤੋਂ ਇਲਾਵਾ ਇਹਨਾਂ ਦਾ ਮੈਡੀਕਲ ਵਿਭਾਗ, ਇਹਨਾਂ ਦਾ ਲੀਗਲ ਵਿਭਾਗ, ਇਹਨਾਂ ਦਾ ਰਾਜਨੀਤਿਕ ਵਿੰਗ। ਔਰ ਮੰਨਿਆ ਜਾਂਦਾ ਹੈ, ਕਿਸੇ ਸਮੇਂ ਦੇਸ਼ ਦੇ ਪ੍ਰਧਾਨ ਮੰਤਰੀ ਸਰਦਾਰ ਮਨਮੋਹਨ ਸਿੰਘ ਨੇ ਕਿਹਾ ਸੀ ਕਿ ਉਹਨਾਂ ਦਾ 150 ਕਰੋੜ ਤੋਂ 200 ਕਰੋੜ ਦਾ ਬਜਟ ਹੈ ਤੇ ਦੇਸ਼ ਦੇ ਵਾਸਤੇ ਸਾਡੇ ਲਈ ਸਭ ਤੋਂ ਵੱਡੀ ਚੁਣੌਤੀ ਜਿਹੜੀ ਹੈ, ਉਹਨਾਂ ਦਾ ਜਿਹੜਾ ਸਮਾਨ ਅੰਤਰ ਸਰਕਾਰ ਦੇ ਬਰਾਬਰ ਇੱਕ ਸਿਸਟਮ ਪੈਦਾ ਕੀਤਾ ਹੋਇਆ। ਤੇ ਮਨਮੋਹਨ ਸਿੰਘ ਨੇ ਇਹ ਵੀ ਗੱਲ ਮੰਨੀ ਸੀ ਕਿ ਸਰਕਾਰੀ ਸ਼ੋਸ਼ਣ ਦਾ ਸ਼ਿਕਾਰ ਤੇ ਲੁੱਟ ਖਸੁੱਟ ਦਾ ਜਿਹੜਾ ਸ਼ਿਕਾਰ ਹੋਏ ਲੋਕ ਨੇ, ਉਹੀ ਇਸ ਲਹਿਰ ਦਾ ਹਿੱਸਾ ਬਣਦੇ ਜਾ ਰਹੇ ਨੇ। ਔਰ ਉਸ ਦੇ ਗਰਿੱਲਾ ਜੀਵਨ ਦੀ ਇੱਕ ਬੜੀ ਅਹਿਮ ਤੱਥ ਜਾਂ ਇੱਕ ਕਹਿ ਸਕਦੇ ਹੋ ਕਿ ਅਹਿਮ ਗੱਲ ਜਿਹੜੀ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦਾ ਕਿ ਸਰਕਾਰ ਦੇ ਕੋਲ ਉਹਦੇ ਵਿਦਿਆਰਥੀ ਜੀਵਨ ਦੀ ਇੱਕੋ ਹੀ ਤਸਵੀਰ ਸੀ। ਦੂਜੀ ਤਸਵੀਰ ਜਿਹੜੀ ਸਰਕਾਰ ਨੇ ਮੀਡੀਆ ਦੇ ਵਿੱਚ ਪ੍ਰਕਾਸ਼ਿਤ ਕੀਤੀ, ਉਹ ਉਹ ਤਸਵੀਰ ਸੀ ਜਿਹੜੀ ਮੌਤ ਤੋਂ ਬਾਅਦ ਖਿੱਚੀ ਗਈ। ਬਹੁਤ ਵੱਡੇ ਕਾਂਡ ਜਾਂ ਬਹੁਤ ਵੱਡੇ ਕਤਲੇਆਮ ਜਿਨ੍ਹਾਂ ਦੇ ਉੱਪਰ ਦੋਸ਼ ਲੱਗਦਾ ਸੀ, ਉਸ ਦੇ ਉੱਪਰ ਇੱਕ ਵਾਰ 76 ਸੀਆਰਪੀਐਫ ਦੇ ਮੁਲਾਜ਼ਮ ਜਿਹੜੇ ਸੀ, ਘਾਤ ਲਾ ਕੇ, ਅੰਬੁਸ਼ ਲਾ ਕੇ ਹਮਲਾ ਕਰਨ ਤੋਂ ਬਾਅਦ ਉਹਨਾਂ ਨੂੰ ਖਤਮ ਕਰ ਦਿੱਤਾ ਗਿਆ। ਇੱਕ ਕਾਂਗਰਸੀ ਆਗੂ ਤੇ 30 ਹੋਰ ਲੋਕਾਂ ਨੂੰ ਜਿਹੜਾ ਸੀਗਾ ਉਹ ਕਤਲ ਕਰ ਦਿੱਤਾ ਗਿਆ। ਆਗੂ ਦੇ ਵਿੱਚ ਗੁਰਿੱਲਾ ਹੋਣ ਦੀਆਂ, ਉਹਦੇ ਵਿੱਚ ਦਾਨਿਸ਼ਮੰਦ ਹੋਣ ਦੀਆਂ, ਉਹਦੇ ਵਿੱਚ ਤਕਨੀਕੀ ਖੋਜਾਂ ਦਾ ਮਾਹਰ ਹੋਣ ਦੀਆਂ, ਉਹਦੇ ਵਿੱਚ ਇੱਕ ਚੰਗੇ ਸਿਪਾਹੀ ਹੋਣ ਦੀਆਂ ਸਾਰੀਆਂ ਖੂਬੀਆਂ ਸਨ, ਪਰ ਇੱਕ ਵੱਡਾ ਨੁਕਸ ਸੀ।
ਕਿ ਉਹ ਅਕਸਰ ਜਦੋਂ ਸਰਕਾਰ ਦੇ ਖਿਲਾਫ ਕੋਈ ਐਕਸ਼ਨ ਕਰਦਾ ਤਾਂ ਆਮ ਲੋਕ, ਉਹਨਾਂ ਦਾ ਜਿੰਨਾ ਮਰਜ਼ੀ ਜਾਨੀ ਨੁਕਸਾਨ ਹੋ ਜਾਵੇ, ਉਹ ਕਦੀ ਵੀ ਇਸ ਗੱਲ ਨੂੰ ਧਿਆਨ 'ਚ ਨਹੀਂ ਸੀ ਰੱਖਦਾ, ਜਿਹੜੀ ਕਿ ਯੁੱਧ ਨੀਤੀ ਦੇ ਮਾਹਰਾਂ ਦੇ ਅਨੁਸਾਰ ਇੱਕ ਸਭ ਤੋਂ, ਕਹਿ ਸਕਦੇ ਹੋ ਕਿ ਵੱਡੀ ਇੱਕ ਆਗੂ ਦੀ ਕਮਜ਼ੋਰੀ ਹੁੰਦੀ ਹੈ ਕਿ ਜੇਕਰ ਆਮ ਐਕਸ਼ਨਾਂ ਦੇ ਵਿੱਚ ਉਹ ਆਮ ਲੋਕਾਂ ਦੇ ਜਾਨ ਮਾਲ ਦੀ ਸੁਰੱਖਿਆ ਦਾ ਜਾਮਨ ਨਾ ਬਣੇ ਤਾਂ ਹੌਲੀ-ਹੌਲੀ ਜਿਹੜੇ ਨੇ ਲੋਕ ਉਸ ਤੋਂ ਟੁੱਟਣੇ ਸ਼ੁਰੂ ਹੋ ਜਾਂਦੇ ਨੇ। ਸ਼ਾਇਦ ਇਹੀ ਕਾਰਨ ਸੀ ਕਿ ਇਸ ਲਹਿਰ ਨੂੰ ਪਿਛਲੇ ਸਮੇਂ ਤੋਂ ਇੱਕ ਵੱਡਾ ਘਾਟਾ ਪੈਂਦਾ ਆ ਰਿਹਾ ਸੀ। ਹੌਲੀ-ਹੌਲੀ ਲੀਡਰਸ਼ਿਪ ਜਿਹੜੀ ਹੈ ਉਹਦਾ ਮੁਕਾਬਲਿਆਂ ਦੇ ਵਿੱਚ ਅੰਤ ਹੁੰਦਾ ਜਾ ਰਿਹਾ ਸੀ, ਕਿਉਂਕਿ ਪਿਛਲੇ ਕੁਝ ਸਾਲਾਂ ਦੇ ਵਿੱਚ ਹੀ ਤਕਰੀਬਨ 200 ਤੋਂ ਵੱਧ ਜਿਹੜੇ ਛੋਟੇ ਤੇ ਵੱਡੇ ਪੱਧਰ ਦੇ ਜਿਹੜੇ ਨਕਸਲੀ ਆਗੂ ਸੀ, ਉਹ ਵੱਖ-ਵੱਖ ਮੁਕਾਬਲਿਆਂ ਦੇ ਵਿੱਚ ਮਾਰੇ ਗਏ। ਅਗਲਾ ਕੇਡਰ ਜਿਹੜਾ ਉਹ ਆ ਨਹੀਂ ਸੀ ਰਿਹਾ। ਉਹਦਾ ਇੱਕ ਕਾਰਨ ਸੀ ਕਿ ਜਦੋਂ ਤੁਸੀਂ ਇੱਕ ਆਗੂ ਹੋਣ ਦੇ ਬਾਵਜੂਦ ਲੋਕਾਂ ਦੇ ਜਾਨੀ ਤੇ ਮਾਲੀ ਨੁਕਸਾਨ ਦੇ ਜਾਮਨ ਨਹੀਂ ਬਣਦੇ, ਤਾਂ ਹੌਲੀ-ਹੌਲੀ ਲੋਕ ਟੁੱਟਣੇ ਸ਼ੁਰੂ ਹੋ ਜਾਂਦੇ ਨੇ। ਹੁਣ ਜਦੋਂ ਨਕਸਲਵਾੜੀਆਂ ਨੂੰ ਅਸੀਂ ਕਾਮਰੇਡ ਕਹਿੰਦੇ ਆ ਤਾਂ ਕਿਤੇ ਸਾਡੇ ਮਨਾਂ ਦੇ ਵਿੱਚ ਪੰਜਾਬ ਦੇ ਕਾਮਰੇਡਾਂ ਦੀ ਇੱਕ ਤਸਵੀਰ ਵੀ ਆ ਜਾਂਦੀ ਹੈ, ਜਿਨ੍ਹਾਂ ਦੇ ਬਾਰੇ ਦੀਪ ਸਿੱਧੂ ਬੜੇ ਉਹ ਸ਼ਬਦ ਵਰਤਿਆ ਕਰਦਾ ਸੀ ਜਿਹੜੇ ਇੱਥੇ ਮੈਂ ਨਹੀਂ ਵਰਤਣੇ, ਕਿਉਂਕਿ ਇਹਨਾਂ ਦਾ ਸੰਘਰਸ਼ ਸਰਕਾਰ ਦੇ ਖਿਲਾਫ ਨਾ ਹੋ ਕੇ ਹਮੇਸ਼ਾ ਲੋਕਾਂ ਦੇ ਖਿਲਾਫ ਹੀ ਰਿਹਾ ਹੈ। ਇਹ ਪੰਜਾਬ ਦੇ ਕਾਮਰੇਡ ਤੇ ਖੱਬੇ ਪੱਖੀ ਤਾਂ ਉਹ ਲੋਕ ਨੇ ਜਿਹੜੇ ਸਰਕਾਰ ਦੇ ਕੋਲੋਂ ਹਥਿਆਰ ਲੈ ਕੇ ਹੀ ਆਪਣੇ ਆਪ ਨੂੰ ਬਾਗੀ ਤੇ ਆਗੂ ਹੋਣ ਦਾ ਹੌਸਲਾ ਦਿੰਦੇ ਨੇ। ਇਹ ਤੇ ਉਹ ਕਾਮਰੇਡ ਨੇ, ਜੇ ਕਿਤੇ ਕੋਈ ਨੌਜਵਾਨ ਕੋਈ ਬਾਗੀਆਨਾ ਹਰਕਤ ਕਰ ਦੇਵੇ ਤਾਂ ਉਸ ਨੂੰ ਡਿਸਓਨ ਕਰ ਦਿੰਦੇ ਨੇ, ਮੁਖਬਰੀਆਂ ਕਰਦੇ ਨੇ ਤੇ ਸਰਕਾਰੀ ਪੈਸੇ ਤੇ ਸਰਕਾਰੀ ਪੁਲਿਸ ਦੀ ਸੁਰੱਖਿਆ ਲੈਣ ਤੋਂ ਬਾਅਦ ਤੇ ਆਪਣੇ ਧਰਮ ਦਾ ਵਿਰੋਧ ਕਰਨ ਤੋਂ ਬਾਅਦ ਇਹ ਕਹਿੰਦੇ ਨੇ ਕਿ ਅਸੀਂ ਬਾਗੀ ਹਾਂ ਤੇ ਸਰਕਾਰ ਦੇ ਖਿਲਾਫ ਜੂਝ ਰਹੇ ਹਾਂ। ਪਰ ਦਰਅਸਲ ਨਕਸਲਬਾੜੀ ਪਿੰਡ ਤੋਂ ਆਰੰਭ ਹੋਇਆ ਇਹ ਸੰਘਰਸ਼, ਜਿਸ ਦੇ ਵਿੱਚ ਹੁਣ ਤੱਕ 12 ਤੋਂ 15 ਹਜ਼ਾਰ ਮੌਤਾਂ ਹੋ ਚੁੱਕੀਆਂ ਨੇ, ਤੇ ਇਹ ਜਿਹੜੇ ਨੈਕਸਲਾਈਟ ਨੇ, ਇਹ ਚੀਨੀ ਆਗੂ ਮਾਓ ਜੇ ਤੁੰਗ ਦੀ ਵਿਚਾਰਧਾਰਾ ਤੋਂ ਪ੍ਰਭਾਵਿਤ ਸੀ। ਔਰ ਮੰਨਿਆ ਜਾ ਰਿਹਾ ਕਿ ਜਿਸ ਤਰ੍ਹਾਂ ਦੇ ਨਾਲ ਵੱਡੇ ਆਗੂਆਂ ਨੇ ਟਵੀਟ ਕੀਤੇ ਨੇ ਕਿ 30 ਸਾਲਾਂ ਦੇ ਵਿੱਚ ਇਹ ਪਹਿਲੀ ਵਾਰ ਹੋਇਆ ਹੈ ਕਿ ਇਸ ਜਥੇਬੰਦੀ ਦਾ ਜਨਰਲ ਸਕੱਤਰ ਜਿਹੜਾ ਹੈ ਉਹ ਮੁਕਾਬਲੇ ਦੇ ਵਿੱਚ ਮਾਰਿਆ ਗਿਆ ਹੋਵੇ। ਸੋ ਜਿਹੜੀ ਮੈਂ ਆਰੰਭ ਦੇ ਵਿੱਚ ਗੱਲ ਕਹੀ ਸੀ ਕਿ ਦੇਸ਼ ਦੇ ਗ੍ਰਹਿ ਮੰਤਰੀ ਵੱਲੋਂ, ਦੇਸ਼ ਦੇ ਪ੍ਰਧਾਨ ਮੰਤਰੀ ਵੱਲੋਂ ਟਵੀਟ ਕਰਕੇ ਮੀਡੀਏ ਨੂੰ ਸੰਬੋਧਿਤ ਹੋ ਕੇ ਇਹ ਵਧਾਈਆਂ ਦਿੱਤੀਆਂ ਜਾ ਰਹੀਆਂ ਨੇ ਤੇ ਫੌਜ ਦੀ, ਸੁਰੱਖਿਆ ਬਲਾਂ ਦੀ ਪ੍ਰਾਪਤੀ ਦੇ ਉੱਪਰ ਮਾਣ ਜਿਹੜਾ ਉਹ ਕੀਤਾ ਜਾ ਰਿਹਾ, ਉਹਦਾ ਕਾਰਨ ਇਹ ਹੈ ਕਿ 30 ਸਾਲਾਂ ਦੇ ਵਿੱਚ ਉਸ ਜਥੇਬੰਦੀ ਦਾ ਜਨਰਲ ਸਕੱਤਰ ਪਹਿਲੀ ਵਾਰ ਕਿਸੇ ਪੁਲਿਸ ਮੁਕਾਬਲੇ ਦੇ ਵਿੱਚ ਜਾਨ ਤੋਂ ਹੱਥ ਧੋ ਬੈਠਾ ਹੈ। ਸੋ ਇਹ ਜਾਣਕਾਰੀ ਇਸ ਕਰਕੇ ਸਾਂਝੀ ਕਰਨੀ ਪੈਣੀ ਸੀ ਕਿ ਇਸ ਬਾਗੀ ਦਾ ਅੰਤ ਕਿਵੇਂ ਹੋਇਆ। ਇੰਨੀਆਂ ਕੁ ਬੇਨਤੀਆਂ ਪ੍ਰਵਾਨ, ਫਤਿਹ ਦੀ ਸਾਂਝ ਸਤਿਕਾਰ ਸਹਿਤ ਆਖਣਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।